ਗੁੜੀਆ ਦੀ ਇੱਕ ਹੋਰ ਮੁੰਡਾ ਸੀ।
ਤੁਹਾਡੇ ਸਾਹਮਣੇ ਸਾਹਮਣੇ
ਬੇਟੀ थी ਉਹ,
ਨਾ ਨਾ, ਉਹ ਅਸੀਂ ਤਾਂ ਉੱਥੇ ਟਾਊਨ 'ਚ ਆਪਣੀ ਗੱਡੀ ਸੈੱਟ ਕਰਾ ਰਹੇ ਸੀ, ਜਦੋਂ ਦੇਖਿਆ ਧੂਆਂ ਧੂਆਂ ਉੱਡਦਾ ਹੋਇਆ ਸੀ, ਪਤਾ ਨਹੀਂ ਕੀ ਹੋ ਗਿਆ, ਭੱਜ ਕੇ ਆਏ।
ਐਡਾ ਧੂੰਆਂ
ਹੋਰ ਮਿੱਟੀ ਮਿੱਟੀ ਹੋ ਗਈ। ਉਹ ਉੱਤੇ ਮੈਂ ਗੱਡੀ ਖੜਾਈ।
ਪਿੱਛੇ ਆ ਕੇ ਨਾਲੇ ਆ ਆਪਣੀ ਗੱਡੀ ਆ ਰਹੇ, ਪਿੱਛੇ ਆ ਰਹੇ ਗੱਡੀ 'ਚ ਇੱਕ ਬਿਠਾਣਾ ਬਰਾਬਰ ਕਰਨਾ। ਅਸੀਂ ਪਿੱਛੇ ਗੱਡੀ ਜਾ ਰਹੇ ਮੇਰੇ ਵਾਲੀ। ਆ ਬੰਦ ਕਰੋ।
ਕਿੰਨੇ ਬੰਦੇ ਦੀ ਡੈਥ ਹੋਈ ਹੈ ਵੀਰੇ? ਕਿੰਨੇ ਬੰਦੇ ਦੀ ਡੈਥ ਹੋਈ ਹੈ?
ਯਾਰ, ਇਹ ਤਾਂ ਹੁਣ ਪਤਾ ਹੀ ਦੋ ਦੇ ਪਏ, ਦੋ ਤਾਂ ਤੁਹਾਡੇ ਸਾਹਮਣੇ ਹੀ ਪਏ।
ਅੱਛਾ ਜੀ, ਕਾਹਦੇ ਨਾਲ ਹੋਇਆ ਐਕਸੀਡੈਂਟ ਇਹ ਵੈਸੇ?
ਇਹ ਕਸ ਵਿੱਚ ਦੇ ਬੁਕੇ, ਇਹ ਕਾਹਦੇ ਵਿੱਚ ਨੇ?
ਭੱਜ ਗਿਆ ਇਹਦਾ, ਭੱਜ ਗਿਆ। ਦੋ ਨੰਬਰ ਦਾ ਕੰਮ। ਲੈ ਗਏ ਨੇ, ਲੈ ਗਏ ਨੇ। ਨਹੀਂ ਨਹੀਂ, ਪੁਲਿਸ ਵਾਲੇ ਲੈ ਗਏ ਨੇ, ਸਾਡੇ ਸਾਹਮਣੇ ਲੈ ਗਏ।
ਫੜ ਰਿਹਾ ਹੋਣਾ ਪੁਲਿਸ ਵਾਲਾ।
ਇਹ ਫੜੇ ਗਏ ਜਿਹੜੇ ਜਿਨ੍ਹਾਂ ਨੇ ਮਾਰਿਆ?
ਹਾਂ, ਲੈ ਗਏ ਪੁਲਿਸ ਵਾਲੇ, ਲੈ ਗਏ ਨੇ।
ਅੱਛਾ ਜੀ। ਅੱਛਾ ਜੀ।
ਨਾ ਬਰਾਬਰ ਬੰਦੇ ਕਈ ਸਾਹਮਣੇ ਕਲੋਨੀ ਦੇ ਨੇ, ਕਈ ਸਨੌਰ ਦੇ ਨੇ।
ਦੋ ਸਨੌਰ ਦੇ ਬੰਦੇ ਨੇ ਵੀਰੇ ਯਾਰ।
ਅੱਛਾ ਜੀ।
ਦੋ ਇੱਧਰ ਗਏ ਨੇ, ਦੋ ਰਹਿ ਗਏ।
ਇਹ ਮਤਲਬ ਇਹ ਕਾਹਦੇ ਨਾਲ ਪਲਟਿਆ, ਇਹ ਕਾਹਦੇ ਨਾਲ ਹੋਇਆ ਇਹ?
ਇਹਨੇ ਯਾਰ ਗੋਲੀਆਂ ਗੋਲੀਆਂ
ਪਹਿਲਾਂ ਤੇਜ਼ ਮਾਰਦਾ।
ਵੀਰੇ ਇਹ।
ਅੱਛਾ ਜੀ।
ਤਿੰਨ ਵਾਰ ਪਲਟੀ ਗੱਡੀ ਪਲਟੀ ਆ, ਦੋ ਤਿੰਨ ਵਾਰੀ ਗੱਡੀ ਪਲਟੀ ਆ ਇਹ।
ਓਕੇ।
ਤਾਂ ਹੋਇਆ ਜੀ ਇਹ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਇਹ ਕਾਹਦੇ ਦੇ ਸੀਗੇ?
ਇਹ ਐਕਟੀਵਾ ਤੇ ਸੀ, ਉਹ ਐਕਟੀਵਾ ਉਹਦੀ ਸਾਈਡ 'ਚ ਪਈ ਆ, ਜਦੋਂ ਦਿਖਾ ਦਿੰਦੇ ਆ ਜੋ ਇਹਦੀ ਐਕਟੀਵਾ ਇੱਧਰ ਪਈ ਆ।
ਇੱਕ ਉਹ ਪਈ ਐਕਟੀਵਾ ਉੱਧਰ, ਇੱਕ ਇੱਧਰ, ਉਹ ਐਕਟੀਵਾ ਨੇ।
ਹੌਸਲਾ ਰੱਖ ਵੀਰੇ ਯਾਰ।
ਕਿਹਦਾ? ਇਹਦਾ ਇਹਦਾ ਉਹ ਮੁੰਡਾ ਅੰਦਰ ਆਈ। ਹਾਂ, ਉਹ ਯਾਰ ਭੇਜੋ ਯਾਰ, ਬਸ ਹੁਣ ਇਹਨਾਂ ਨੂੰ।
ਯਾਰ ਬੜਾ ਯਾਰ।
ਵੀਰੇ, ਲੋਕ ਲਾਏ ਹੋਏ ਤੇ ਟਾਕੀ ਲਾਓ, ਇਹਨਾਂ ਨੂੰ ਭੇਜੋ ਯਾਰ।
ਤੋਰੋ ਵੀਰੇ ਯਾਰ, ਡਾਕਟਰ ਆ ਗਏ ਵੀਰੇ ਉਹਨਾਂ।
ਅੱਛਾ।
ਬਹੁਤ ਤੇਜ਼
ਆਇਆ ਕਿੱਧਰੋਂ ਇਹ ਕਿੱਧਰ ਤੇ ਆਟੋ?
ਆਈ ਆ ਨਹੀਂ ਪਤਾ, ਇੱਧਰੋਂ ਆ ਰਿਹਾ, ਨੋਰਮਲ ਤੇ ਆ ਰਿਹਾ। ਹਾਂਜੀ, ਸੀਸੀਟੀਵੀ ਕੈਮਰਾ ਲੱਗਾ ਹੋਇਆ।
ਉਹ ਸਾਹਮਣੇ ਕੈਮਰਾ ਲੱਗਾ।
दो दो एक्टिवा थी एंड तो दोनों को ठोक दिया एकदम से। हाँ, ये पटियाला से आ रहा था ये भी, ये हमारे तो आगे आगे आ रहा था, ये हम लोग पीछे पीछे थे। यहाँ आया था सनौर में ही, चाय वाली दुकान पे जा रहा था चाय लेके।
ਕਿੰਨੇ ਬੰਦੇ ਦੀ ਡੈਥ ਹੋਈ ਹੈ? ਕਿੰਨੇ ਬੰਦੇ ਦੀ ਡੈਥ ਹੋਈ ਹੈ?
वो यहाँ पर तो तीन बंदे चले गए हो गए अभी।
ਤਿੰਨ ਬੰਦੇ?
हाँ, ये कोई कभी पूरी और उधर से इसको रोका नहीं तो कभी आके इधर लेके गए, गाड़ी एक बार उधर लेके, फिर इधर चले गए, कुछ तो रोक नहीं थी अंकल, गाड़ी रोकी नहीं उसको भी, उसको रोकी ना नहीं लगी, ये जा रहा था वो जगह लेके गए।
ਸਰ, ਕੀ ਵਾਕਿਆ, ਕਿ- ਕਿੰਨੇ ਦਿਨਾਂ ਦੀ ਡੈਥ ਹੋਈ ਹੈ ਇਹ?
ਯਾਰ, ਫਿਲਹਾਲ ਤਾਂ ਅਸੀਂ ਅਸੀਂ ਦੋ ਹੀ ਡੈਡ ਬੋਡੀਆਂ ਇਹ ਸਾਡੇ ਤੋਂ ਪਹਿਲਾਂ ਸੀ, ਉਹ ਮਤਲਬ ਕਿ ਐਂਬੂਲੈਂਸ ਦੇ ਨਾਲ ਮਤਲਬ ਕਿ ਸਾਡੇ ਆਪਣਾ ਜਾ ਚੁੱਕੇ ਆ ਆਪਣਾ ਰੂਪ ਰਾਏ ਹਸਪੀਟਲ ਵਿੱਚ ਡੈੱਡ। ਬਾਕੀ ਉਹ ਦੇਖਦੇ
ਹੁਣ ਇਹ ਰੂਪ ਰਾਏ ਚ ਰੈਫਰ ਕਰ ਦਿੱਤੇ ਗਏ ਜਾਂ ਉਰੀ ਨੇ?
ਦੇਖਦੇ ਹਾਂ, ਉੱਧਰ ਜਾ ਕੇ ਪਤਾ ਕਰਦੇ ਹਾਂ, ਪਤਾ ਕਰਦੇ ਹਾਂ। ਹਜੇ ਤਾਂ ਆਹ ਡੈਡ ਬੋਡੀਆਂ ਚੁਕਾਈਆਂ।
ਇਹ ਕਿੰਨੀ ਡੈਡ ਬੋਡੀ ਚੁਕਾਈ ਹੈ ਹੁਣ ਤੁਸੀਂ?
ਦੋ ਬੈੱਡ ਆਪਣਾ ਇੱਕ ਪਹਿਲਾਂ ਜਾ ਚੁੱਕੀ ਐਂਬੂਲੈਂਸ।
ਅੱਛਾ ਜੀ।
ਤੇ ਇੱਕ ਉਹਦੇ ਤੇ ਗਏ ਆ, ਕੁੜੀ ਦੇ ਆਪਣਾ ਜ਼ਿਆਦਾ ਸੀਰੀਅਸ ਸੀ।
ਠੀਕ ਹੈ।
ਇੱਕ ਪਹਿਲਾਂ ਐਂਬੂਲੈਂਸ ਭੇਜੇ ਆ, ਦੋ ਡੈਡ ਬੋਡੀਆਂ ਇਸ ਇਸ ਐਂਬੂਲੈਂਸ ਤੇ ਹੁਣੇ ਚੁਕਵਾ ਕੇ ਰਜਿੰਦਰਾ ਭੇਜੀਆਂ, ਨਾਲ ਆਪਣੇ ਤਿੰਨ ਆਪਣੇ ਜਵਾਨ ਭੇਜੇ ਨਾਲ।
ਤਿੰਨ।
ਆ ਦੇਖੋ ਜੀ ਤੁਸੀਂ। ਹਾਂਜੀ।
ਮੇਰੇ ਐਕਸੀਡੈਂਟ ਕੇਸ ਆਇਆ ਸੀਗਾ, ਪੁਲਿਸ ਕੇਸ ਕਾਰਨ ਉਹਨਾਂ ਨੂੰ ਆਪਾਂ ਰਜਿੰਦਰਾ ਰੈਫਰ ਕੀਤਾ ਜੀ।
ਠੀਕ ਹੈ ਜੀ।
ਠੀਕ ਹੈ, ਇੱਕ ਕੁੜੀ, ਇੱਕ ਮੁੰਡਾ ਸਾਡੇ ਕੋਲ ਆਇਆ ਸੀ।
ਕੁੜੀ ਹਾਲਤ ਕਿਵੇਂ?
ਮਤਲਬ ਹਾਲਤ ਕਿਵੇਂ ਸੀ ਉਹਨਾਂ ਦੀ?
ਇੱਕ ਦੇ ਲੈਗ ਤੇ ਲੱਗੀ ਹੋਈ ਸੀਗੀ, ਇੱਕ ਤੇ ਹੈਡ ਤੇ ਸੀਗੀ। ਉਹ ਦੋਨੋਂ ਹੁਣ ਆਪਾਂ ਰਜਿੰਦਰਾ ਰੈਫਰ ਕਰਤੇ, ਪਰ ਬਾਕੀ ਜਿਹੜੇ
ਲੇਡੀਜ਼ ਦੇ ਹੈੱਡ ਤੇ ਲੱਗੀ ਹੋਈ ਹੈ?
ਲੇਡੀਜ਼ ਦੇ ਲੈਗ ਤੇ ਹੈ।
ਅੱਛਾ ਜੀ।
ਔਰ
ਮਤਲਬ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਵੀ ਠੀਕ ਠਾਕ ਸੀਗੇ ਜਾਂ ਕੰਡੀਸ਼ਨ ਸੀਰੀਅਸ ਸੀਗੀ?
ਐਕਸੀਡੈਂਟ ਹੈ ਵੀਰੇ ਉਹ।
ਕੰਡੀਸ਼ਨ ਸੀਰੀਅਸ ਸੀ ਮਤਲਬ ਜ਼ਿਆਦਾ?
ਹਾਂਜੀ ਹਾਂਜੀ।
ਅੱਛਾ, ਤੁਸੀਂ ਰਜਿੰਦਰਾ ਕਰਤੇ ਰੈਫਰ?
ਰਜਿੰਦਰਾ ਰੈਫਰ।
ਰਜਿੰਦਰਾ।
ਠੀਕ ਠੀਕ ਹੈ ਸਰ, thank you.
Okay sir.
ਗੁੜੀਆ ਦੀ ਇੱਕ ਹੋਰ ਮੁੰਡਾ ਸੀ।
ਤੁਹਾਡੇ ਸਾਹਮਣੇ ਸਾਹਮਣੇ
ਬੇਟੀ थी ਉਹ,
ਨਾ ਨਾ, ਉਹ ਅਸੀਂ ਤਾਂ ਉੱਤੇ ਟਾਊਨ 'ਚ ਆਪਣੀ ਗੱਡੀ ਸੈੱਟ ਕਰਾ ਰਹੇ ਸੀ।
ਅੱਛਾ ਜੀ।
ਜਦੋਂ ਦੇਖਿਆ ਧੂਆਂ ਧੂਆਂ ਉੱਡਦਾ ਹੋਇਆ ਸੀ, ਪਤਾ ਨਹੀਂ ਕੀ ਹੋ ਗਿਆ, ਭੱਜ ਕੇ ਆਏ। ਹੋਰ ਹੋਰ ਮਿੱਟੀ ਮਿੱਟੀ ਹੋ ਗਈ। ਉਹ ਉੱਤੇ ਮੈਂ ਗੱਡੀ ਖੜਾਈ।
ਪਿੱਛੇ ਆ ਕੇ ਨਾਲੇ ਆ ਆਪਣੀ ਗੱਡੀ ਆ ਰਹੇ, ਪਿੱਛੇ ਆ ਰਹੇ ਗੱਡੀ ਬਿਠਾਣਾ ਬਰਾਬਰ ਕਰਨਾ। ਅਸੀਂ ਪਿੱਛੇ ਗੱਡੀ ਜਾ ਰਹੇ ਮੇਰੇ ਵਾਲੀ। ਬੰਦ ਕਰੋ।
ਕਿੰਨੇ ਬੰਦੇ ਦੀ ਡੈਥ ਹੋਈ ਹੈ ਵੀਰੇ? ਕਿੰਨੇ ਬੰਦੇ ਦੀ ਡੈਥ ਹੋਈ ਹੈ?
ਯਾਰ, ਇਹ ਤਾਂ ਹੁਣ ਪਤਾ ਹੀ ਦੋ ਦੇ ਪਏ, ਦੋ ਤਾਂ ਤੁਹਾਡੇ ਸਾਹਮਣੇ ਹੀ ਪਏ ਨੇ।
ਅੱਛਾ ਜੀ। ਕਾਹਦੇ ਨਾਲ ਹੋਇਆ ਐਕਸੀਡੈਂਟ ਹੈ ਵੈਸੇ?
ਇਹ ਕਸ ਵਿੱਚ ਦੇ ਮੁਕੇ, ਇਹ ਕਾਹਦੇ ਵਿੱਚ ਦੇ?
ਭੱਜ ਗਿਆ ਇਹਦਾ ਸਾਲਾ।
ਭੱਜ ਗਿਆ, ਦੋ ਨੰਬਰ ਦਾ ਕੰਮ। ਪੁਲਿਸ ਵਾਲੇ ਲੈ ਗਏ ਨੇ,
ਲੈ ਗਏ ਨੇ, ਲੈ ਗਏ ਨੇ। ਪਹਿਲਾਂ ਭੱਜ ਗਿਆ।
ਨਹੀਂ ਨਹੀਂ, ਪੁਲਿਸ ਵਾਲੇ
ਲੈ ਗਏ ਨੇ, ਸਾਡੇ ਸਾਹਮਣੇ ਲੈ ਗਏ।
ਇਹ ਫੜੇ ਗਏ ਜਿਹੜੇ ਜਿਨ੍ਹਾਂ ਨੇ ਮਾਰਿਆ?
ਹਾਂ, ਫੜੇ ਗਏ।
ਅੱਛਾ ਜੀ।
ਲੈ ਗਏ ਨੇ, ਪੁਲਿਸ ਵਾਲੇ ਲੈ ਗਏ ਨੇ।
ਡਰਾਈਵਰ ਫਰਾਰ ਆ ਵੀਰੇ ਹੁਣ ਤੋਂ।
ਨਾ, ਫਰਾਰ
ਬੰਦੇ
ਕਈ ਸਾਹਮਣੇ ਕਲੋਨੀ ਦੇ ਨੇ, ਕਈ ਸਨੌਰ ਦੇ ਨੇ।
ਦੋ ਸਨੌਰ ਦੇ ਬੰਦੇ ਨੇ ਵੀਰੇ ਯਾਰ।
ਅੱਛਾ ਜੀ।
ਦੋ ਇੱਧਰ ਗਏ ਨੇ, ਦੋ ਰਹਿ ਗਏ।
ਇਹ ਮਤਲਬ ਇਹ ਕਾਹਦੇ ਨਾਲ ਪਲਟਿਆ, ਇਹ ਕਾਹਦੇ ਨਾਲ ਹੋਇਆ ਇਹ?
ਇਹਨੇ ਯਾਰ ਗੋਲੀਆਂ ਗੋਲੀਆਂ
ਪਹਿਲਾਂ ਤੇਜ਼ ਮਾਰਦਾ।
ਵੀਰੇ ਇਹ।
ਅੱਛਾ ਜੀ।
ਤਿੰਨ ਵਾਰ ਪਲਟੀ ਗੱਡੀ ਪਲਟੀ ਆ, ਦੋ ਤਿੰਨ ਵਾਰੀ ਗੱਡੀ ਪਲਟੀ ਆ ਇਹ।
ਓਕੇ।
ਤਾਂ ਹੋਇਆ ਜੀ ਇਹ।
ਇਹ ਜਿਨ੍ਹਾਂ ਦੀ ਡੈਥ ਹੋਈ ਹੈ, ਇਹ ਇਹ ਕਾਹਦੇ ਦੇ ਸੀਗੇ?
ਇਹ ਐਕਟਿਵਾ ਤੇ ਸੀ, ਇਹ ਐਕਟਿਵਾ ਤੇ ਸੀ, ਉਹ ਐਕਟਿਵਾ ਉਹਦੀ ਸਾਈਡ 'ਚ ਪਈ ਆ, ਆਜੋ ਦਿਖਾ ਦਿੰਦੇ ਆ ਜੋ। ਹਾਂਜੀ, ਐਕਟਿਵਾ ਐਕਟਿਵਾ ਇੱਧਰ ਪਈ ਆ ਸਾਈਡ।
ਇੱਕ ਉਹ ਪਈ ਐਕਟਿਵਾ ਉੱਧਰ, ਇੱਕ ਇੱਧਰ, ਦੋ ਐਕਟਿਵਾ ਨੇ।
ਉਹ ਲੱਗਿਆ ਸਾਹਮਣੇ ਸਰ, ਉੱਪਰ ਦੇਖੋ ਖੰਭੇ ਦੇ ਕੋਲ।
ਨਾਈਟ ਦੋ ਬੰਦੇ ਦੀ ਡਿਊਟੀ ਹੁੰਦੀ ਹੈ ਜੀ। ਬਸ ਹੋਏਗੀ ਸੁਬਾ ਭਾਜੀ। ਥਾਣੇ ਦੇ ਨੰਬਰ ਤਾਂ ਹੋਣਾ ਹੀ ਆ ਤੁਹਾਡੇ। ਹਾਂਜੀ। ਬਸ ਠੀਕ ਹੈ, ਇਹ ਗੱਡੀ ਇੱਥੋਂ ਹਿੱਲਣੀ ਨਹੀਂ ਚਾਹੀਦੀ। ਬਾਕੀ ਅਸੀਂ ਇਹਦਾ ਡਰਾਈਵਰ ਦਾ ਅਸੀਂ ਲੱਭ ਹੀ ਲੈਣਾ। ਕੱਲ੍ਹ ਨੂੰ ਫਿਰ ਵੋਟਾਂ ਕਰਕੇ ਥੋੜ੍ਹਾ ਜਿਹਾ ਸ਼ਡਿਊਲ ਬਿਜ਼ੀ ਹੋਣ ਕਰਕੇ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਆਪਾਂ ਜੋ ਵੀ ਹੈਗਾ ਆ, ਹੁਣ ਮੌਕੇ ਉੱਤੇ ਜਿੰਨੀ ਵੀ ਬਸ ਗੱਡੀ ਨਹੀਂ ਹਿੱਲਣੀ ਚਾਹੀਦੀ।
ਸਰ ਉਹ ਗੱਡੀ ਨਹੀਂ
ਭਾਜੀ, ਇੱਕ ਕੰਮ ਹੋਰ ਵੀ ਕਰੋ, ਮਾੜੀ ਗੱਡੀ ਹਿਲਾ ਕੇ ਅੰਦਰ ਹੀ ਕਰਾ ਦਿਓ, ਗੇਟ ਦੇ ਅੰਦਰ ਹੀ।
ਨਹੀਂ ਨਹੀਂ ਸਰ, ਨਹੀਂ ਨਹੀਂ, ਕੋਈ ਗੱਲ ਨਹੀਂ। ਅੰਡਰ ਸੁਪਰਵਿਜ਼ਨ ਹੈ।
ਕੋਈ ਇਹਨੂੰ ਕੌਣ ਖਾਣ ਲੱਗੇ ਗੱਡੀ ਤੋਂ? ਕੋਈ ਨਹੀਂ ਹੁੰਦਾ।
ਕੋਈ ਗੱਲ ਨਹੀਂ।
ਲੈ ਕੇ ਜਾ ਸਕਦਾ ਮਾਈ ਦਾ। ਇਹ ਸਟਾਰਟਿੰਗ ਨੂੰ ਨਹੀਂ ਬੋਲਣਾ।
ਨਹੀਂ ਨਹੀਂ।
ਇਹ ਪਤਾ ਲੱਗਿਆ ਸਰ ਕਿੱਥੇ, ਪਤਾ ਲੱਗਿਆ ਸਰ ਕਿੱਥੇ ਦੇ ਨੇ ਗੱਡੀ?
ਨਹੀਂ, ਹਜੇ ਨਹੀਂ ਪਤਾ ਲੱਗਾ। ਹਜੇ ਤਾਂ ਮਤਲਬ ਕਿ ਅਸੀਂ ਬਚਾਅ ਕਰਨ ਵਾਸਤੇ ਲੱਗੇ ਹੋਏ ਹਾਂ।
ਠੀਕ ਹੈ।
ਡੈੱਡ ਬੋਡੀਆਂ ਬਚਾਈਆਂ।
ਜੀ, ਜੀ।
ਜਿਹੜੇ ਦੇ ਨਾਲ ਕੈਜੂਅਲਟੀ ਹੋਈ ਆ, ਉਹਨਾਂ ਨੂੰ ਚੱਕ ਕੇ ਐਂਬੂਲੈਂਸ 'ਚ ਪਾ ਕੇ ਹਸਪੀਟਲ ਪਹੁੰਚਾਇਆ। ਤੇ ਇਹ ਹੁਣ ਬਾਕੀ ਜਿਹੜੇ ਦੋਵਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਬਾਰੇ ਵੀ ਹੁਣ ਪਤਾ ਲੱਗ ਹੀ ਰਿਹਾ ਹੌਲੀ।
ਸਰ, ਇੱਕ ਬੱਚਾ ਵੀ ਕਹਿੰਦੇ ਨਾਲ ਸੀਗਾ, ਉਹ
ਬੱਚਾ ਨਾਲ ਸੀ, ਉਹਨਾਂ ਨੂੰ ਹਸਪੀਟਲ ਇੱਧਰੋਂ ਰੈਫਰ ਕਰਤਾ ਰਜਿੰਦਰਾ ਹਸਪੀਟਲ। ਇਹ ਹੁਣ ਡਾਕਟਰਾਂ ਵੱਲੋਂ ਹੁਣ ਜੋ ਸਾਨੂੰ ਰਿਪੋਰਟ ਮਿਲੂਗੀ।
ਤੇ ਇੱਕ ਲੇਡੀਜ਼ ਵੀ ਕਹਿੰਦੇ ਵੀ ਉਹਦੇ ਸੱਟ ਲੱਗੀ ਵੀ, ਉਹਦੀ ਕੰਡੀਸ਼ਨ ਕਿਵੇਂ ਆ ਹੁਣ?
ਕੰਡੀਸ਼ਨ ਤਾਂ ਜੀ ਉਹ ਡਾਕਟਰ ਹੀ ਦੱਸ ਸਕਦੇ ਆ। ਅਸੀਂ ਤਾਂ ਮੈਂ ਤਾਂ ਤੁਹਾਡੇ ਸਾਹਮਣੇ ਇੱਥੇ ਜਿੱਦਾਂ ਹੀ ਔਨ the spot ਮੈਨੂੰ ਪਤਾ ਲੱਗਿਆ, ਮੈਂ ਤਾਂ ਨਾਲ ਦੀ ਨਾਲ ਹੀ ਉੱਥੋਂ ਦੇ ਨਾਕੇ ਦੇ ਉੱਤੇ ਪੰਜਾਂ ਮਿੰਟਾਂ 'ਚ ਇੱਥੇ ਆ ਗਿਆ।
ਠੀਕ।
ਇੱਥੇ ਆ ਕੇ ਨਾਲ ਦੀ ਨਾਲ ਡੈੱਡ ਬੋਡੀਆਂ ਚੁਕਾਈਆਂ ਤੇ ਜਿਹੜੇ ਆਪਣਾ ਜ਼ਖਮੀ ਸੀ ਉਹਨਾਂ ਨੂੰ ਹਸਪੀਟਲ ਭੇਜਿਆ। ਬਾਕੀ ਉਹਨੂੰ ਫਰਦਰ ਇਨਫੋਰਮੇਸ਼ਨ ਤਾਂ ਡਾਕਟਰ ਸਾਹਿਬ ਦੇ ਕੋਲੋਂ ਜਿਹੜੀ ਆਊਗੀ, ਜਿਹੜੇ ਮੈਂ ਜਵਾਨ ਭੇਜਿਆ ਉਹਨਾਂ ਕੋਲੋਂ ਪਤਾ ਕਰਕੇ ਆਪਾਂ ਨਾਲ ਦੀ ਨਾਲ ਰਸਤਾ ਕਾਇਮ ਕਰਾਂਗੇ।
ਠੀਕ ਹੈ ਸਰ।
ਜਿਹੜਾ ਕੈਜੂਅਲਟੀ ਹੋਈ ਆ, ਡਰਾਈਵਰ ਇਹਦਾ ਮੌਕੇ ਦੇ ਉੱਤੇ ਫਰਾਰ ਹੋ ਗਿਆ ਤੇ ਜੋ ਲੇਬਰ ਵਾਲੇ ਦੋ ਬੰਦੇ ਸੀਗੇ ਉਹ ਸਾਡੀ ਆਪਣਾ
ਤੇ ਲੋਕਲ ਹੀ ਹੈ ਸਰ ਗੱਡੀ, ਕਿਤੋਂ ਬਾਹਰ ਦੀ ਹੈ? ਨੰਬਰ ਤੋਂ ਪਤਾ ਲੱਗਿਆ?
ਲੋਕਲ ਨੰਬਰ ਗੱਡੀ ਹੈ।
ਅੱਛਾ ਜੀ।
ਪਤਾ ਲੱਗ ਜਾਏਗਾ, ਕੋਈ ਨਹੀਂ, ਲੱਭ ਲਾਂਗੇ, ਆਪਾਂ ਪਤਾ ਕਰ ਲਾਂਗੇ, ਕੋਈ ਇੱਦਾਂ ਦੀ ਗੱਲ ਨਹੀਂ।
ਠੀਕ ਠੀਕ ਹੈ ਸਰ।